ਆਹ ਵੀਡੀਓ ਦੇਖਿਓ ਸਾਰੀ।
ਆਏ ਆ ਜੀ, ਮੈਂ ਬਾਹਰ 'ਚ ਖੜੀ ਸੀਗੀ ਤੇ ਉਹਨਾਂ ਨੇ ਮੈਨੂੰ ਗੱਡੀ ਆ ਕੇ ਰੋਕ ਲਈ ਸਾਡੇ ਦਰਵਾਜ਼ੇ ਕੋਲੇ। ਉਹਨਾਂ ਨੇ ਮੈਨੂੰ ਬੁਲਾ ਲਿਆ, ਕਹਿੰਦੀ ਉਰੇ ਆ ਪੁੱਤ। ਮੈਂ ਚਲੀ ਗਈ। ਜਦ ਮੈਂ ਚਲੀ ਗਈ ਤੇ ਉਹਲਾ ਸ਼ੀਸ਼ਾ ਖੁੱਲਿਆ ਵਾ ਸੀ ਸੱਜੇ ਹੱਥ ਦਾ। ਉਹਨਾਂ ਨੇ ਉਹ ਸ਼ੀਸ਼ਾ ਬੰਦ ਕਰਕੇ ਕਹਿੰਦੇ ਇੱਧਰ ਦੀ ਆਓ, ਮੈਂ ਮੈਨੂੰ ਮਿਲੋ। ਮੈਂ ਜਦੋਂ ਮੈਂ ਆਖਿਆ ਮੈਂ ਤੁਹਾਨੂੰ ਜਾਣਦੀ ਨਹੀਂ ਜੀ। ਨਹੀਂ, ਕਹਿੰਦੀ ਮੈਂ ਤੁਹਾਨੂੰ ਜਾਣਦੀ ਹਾਂ। ਉਹਨਾਂ ਨੇ ਐਂ ਜੱਫੀ ਮੈਨੂੰ ਪਾ ਲਈ ਜ਼ਬਰਦਸਤੀ। ਜਦੋਂ ਜੱਫੀ ਪਾਈ, ਮੇਰੀ ਬਾਂਹ ਅੰਦਰ ਚਲੀ ਗਈ ਸੱਜੀ ਤੇ ਉਧਰ ਮੇਰੀ ਚੂੜੀ ਸੀ ਬਸ। ਉਹ ਮੈਨੂੰ ਕਹਿੰਦੀ ਪਾਣੀ ਦਾ ਗਲਾਸ ਲਿਆ ਦਿਓ ਜੀ। ਪਾ- ਮੈਂ ਪਾਣੀ ਲੈਣ ਨੂੰ ਆਈ, ਉਹ ਉਹਨਾਂ ਨੇ ਗੱਡੀ ਭਜਾ ਕੇ ਚਲੇ ਗਏ।
ਹੋਇਆ ਕੀ ਗਿਆ ਤੁਹਾਡੇ ਕੋਲ?
ਮੇਰੇ ਜੀ ਸੱਜੇ ਹੱਥ 'ਚ ਸੋਲਾਂ ਗ੍ਰਾਮ ਦੀ ਚੂੜੀ ਪਾਈ ਵੀ ਸੀਗੀ।
ਹਾਂਜੀ।
ਉਹ ਮੇਰੀ ਪਤਾ ਨਹੀਂ ਲੱਗਿਆ ਉਹ ਲਾ ਕੇ ਲੈ ਗਏ ਜਾਂ ਕੱਚ।
ਯਾਰ, ਆਹ ਵੀਡੀਓ ਦੇਖ ਕੇ ਅੰਦਾਜ਼ਾ ਇਹ ਲਾ ਲਓ ਵੀ ਤੁਹਾਡੇ ਘਰੇ ਤੁਹਾਨੂੰ ਕੋਈ ਵੀ ਬਾਹਰ ਐਡਰੈਸ ਪੁੱਛਦਾ ਨਾ, ਆਪਣੇ ਘਰੋਂ ਬਾਹਰ ਨਾ ਨਿਕਲੋ। ਅਗਲੇ ਨੂੰ ਸਿੱਧਾ ਜਵਾਬ ਦੇ ਦਿਓ, ਯਾਰ ਸਾਨੂੰ ਨਹੀਂ ਪਤਾ। ਆ ਮਾਤਾ ਕੋਲੋਂ ਇਹਨਾਂ ਨੇ ਐਡਰੈਸ ਪੁੱਛਿਆ ਪਾਣੀ ਪੀਣ ਦੇ ਬਹਾਨੇ। ਦੋ ਗੱਡੀ 'ਚ ਲੇਡੀਜ਼ ਸੀਗੀਆਂ, ਇੱਕ ਡਰਾਈਵਰ ਸੀ। ਮਾਤਾ ਜਿੱਦਾਂ ਦੱਸਦੀ ਪਈ ਹੈ, ਮਾਤਾ ਦੀ ਚੂੜੀ ਲਾ ਕੇ ਫਰਾਰ ਹੋ ਗਏ। ਯਾਰ, ਕਿੰਨੀ ਗਲਤ ਗੱਲ ਹੈ, ਸਤੱਤਰ ਸਾਲ ਦੀ ਬੇਬੇ ਕੋਲੋਂ ਚੂੜੀ ਖੋ ਕੇ ਲੈ ਗਏ। ਇੱਥੇ ਬਜ਼ੁਰਗ ਵੀ ਸੇਫ ਨਹੀਂ ਹੈਗੇ। ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਘਰ ਦੇ ਆਲੇ ਦੁਆਲੇ ਕੋਈ ਤੁਹਾਡੇ ਤੋਂ ਐਡਰੈਸ ਪੁੱਛਦਾ, ਉਹਨੂੰ ਬਿਲਕੁਲ ਜਵਾਬ ਦੇ ਦਿਓ ਵੀ ਸਾਨੂੰ ਨਹੀਂ ਪਤਾ। ਆਪਣੇ ਘਰੋਂ ਬਾਹਰ ਨਾ ਨਿਕਲੋ, ਨਹੀਂ ਤਾਂ ਤੁਹਾਡੇ ਨਾਲ ਵੀ ਆਹੀ ਕੰਮ ਹੋਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨਾ ਹੋ ਸਕੇ। Love you.